ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਇੱਕ ਵੱਡਾ ਫੈਸਲਾ ਹੋਇਆ ਸੀ। ਦੋਨੇ ਧੜੇ, ਯਾਨੀ ਕਿ ਬਾਗੀ ਅਤੇ ਦਾਗੀ ਧੜੇ, ਤਲਬ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਵੱਡੀਆਂ ਗਲਤੀਆਂ, ਵੱਡੇ ਗੁਨਾਹ ਜਿਹੜੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਕੀਤੇ, ਉਹਨਾਂ ਨੂੰ ਆਪੋ ਆਪਣੀ ਝੋਲੀਆਂ ਦੇ ਵਿੱਚ ਪਾਇਆ ਗਿਆ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸਵਾਲ ਪੁੱਛੇ ਗਏ ਸੁਖਬੀਰ ਸਿੰਘ ਬਾਦਲ ਤੋਂ, ਸੁਖਬੀਰ ਸਿੰਘ ਬਾਦਲ ਨੇ ਛੇ ਤੋਂ ਸੱਤ ਵੱਡੇ ਜਿਹੜੇ ਗੁਨਾਹ ਕੀਤੇ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਗ੍ਰਹਿ ਮੰਤਰਾਲਾ ਕੋਲ ਸੀ, ਪੰਜਾਬ ਦੇ ਉਪ ਮੁੱਖ ਮੰਤਰੀ ਸੀ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ। ਇੱਧਰ ਤਾਣੀ ਫਿਰ ਉਲਝ ਗਈ ਹੈ Shiromani Akali Dal ਦੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ ਕਿ ਦੋਨਾਂ ਧਿਰਾਂ ਨੂੰ ਇੱਕਮਿਕ ਹੋ ਕੇ, ਦੋਨਾਂ ਧਿਰਾਂ ਨੂੰ ਮੋਢੇ ਦੇ ਨਾਲ ਮੋਢਾ ਅਤੇ ਕਦਮ ਦੇ ਨਾਲ ਕਦਮ ਜੋੜ ਕੇ ਚੱਲਣਾ ਪਵੇਗਾ Shiromani Akali Dal ਦੀ ਬੜ੍ਹੋਤਰੀ ਜਾਂ Shiromani Akali Dal ਨੂੰ ਸੁਰਜੀਤ ਕਰਨ ਲਈ। ਇੱਧਰ ਜੋ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਵੱਲੋਂ ਇੱਕ ਮੀਟਿੰਗ ਸੱਦੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਤਿੰਨਾਂ ਦਿਨਾਂ ਦੇ ਵਿੱਚ Shiromani Akali Dal ਦੇ ਜਿੰਨੇ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਲੱਗ ਕੇ ਜਾਂ ਭਾਵਨਾਤਮਿਕ ਹੋ ਕੇ ਅਸਤੀਫੇ ਦਿੱਤੇ ਨੇ, ਉਹ ਮਨਜ਼ੂਰ ਕਰਕੇ ਉਹ ਜਿਹੜੀ ਲਿਸਟ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਜ ਦਿੱਤੀ ਜਾਵੇ। ਲੇਕਿਨ ਉਧਰ ਚਾਰ ਦਸੰਬਰ ਨੂੰ ਹਮਲਾ ਹੋ ਜਾਂਦਾ ਹੈ ਨਰੈਣ ਸਿੰਘ ਚੌੜਾ ਦੇ ਦੁਆਰਾ। ਨਰੈਣ ਸਿੰਘ ਚੌੜਾ ਹਮਲਾ ਕਰਦਾ ਹੈ ਤੇ ਜਿਹੜੀ ਕਮੇਟੀ ਹੈ ਉਹ ਕਹਿੰਦੀ ਕਿ ਵੀਹ ਦਿਨ ਸਾਨੂੰ ਹੋਰ ਚਾਹੀਦੇ ਨੇ। ਇੱਧਰ ਕੱਲ੍ਹ Shiromani Akali Dal ਦਾ ਸੁਧਾਰ ਲਹਿਰ ਧੜਾ ਇੱਕ ਵਾਰ ਫਿਰ ਇਕੱਠੇ ਹੋਏ ਸੀ, ਸ਼੍ਰੀ ਅੰਮ੍ਰਿਤਸਰ ਵਿਖੇ ਵੱਡੀ ਮੀਟਿੰਗ ਹੋਈ। ਬਾਅਦ ਵਿੱਚ ਉਹਨਾਂ ਨੇ Shiromani Akali Dal ਦਾ ਬਾਗੀ ਧੜਾ, ਜਿਸ ਨੂੰ Shiromani Akali Dal ਦੇ ਸੁਧਾਰ ਲਹਿਰ ਧੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਸ ਨੂੰ ਭੰਗ ਕਰ ਦਿੱਤਾ ਗਿਆ। ਭੰਗ ਕਰਨ ਦੇ ਬਾਵਜੂਦ ਵੀ ਚਾਹੇ ਸੁਖਦੇਵ ਸਿੰਘ ਢੀਂਡਸਾ ਹੋਣ, ਚਾਹੇ ਬੀਬੀ ਜਗੀਰ ਕੌਰ ਹੋਵੇ, ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਯਾਨੀ ਕਿ ਇਹਨਾਂ ਵੱਲੋਂ ਫਿਰ ਵਿਵਾਦਿਤ ਬਿਆਨ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਨਵੀਂ ਬਣੀ ਕਮੇਟੀ, ਨਵੀਂ ਭਰਤੀ, ਨਵੇਂ ਪ੍ਰਧਾਨ ਹੋਣਗੇ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਹਾਲੇ ਵੀ ਸਹਿਮਤੀ ਨਹੀਂ ਬਣਾ ਰਿਹਾ, ਖਾਸ ਕਰਕੇ Shiromani Akali Dal ਦੇ ਬਾਗੀ ਧੜੇ ਵਾਲੇ। ਉਹਨਾਂ ਨੇ ਕਿਹਾ ਅਸੀਂ ਸ਼੍ਰੋਮਣੀ ਜਿਹੜਾ ਧੜਾ ਹੈ ਸ਼੍ਰੋਮਣੀ ਅਕਾਲੀ ਸੁਧਾਰ ਦਲ ਦਾ, ਉਸ ਨੂੰ ਅਸੀਂ ਭੰਗ ਕਰਦੇ ਹਾਂ, ਲੇਕਿਨ ਸਾਡੀ ਸਹਿਮਤੀ ਨਹੀਂ ਹੈ। ਪਰ ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ, ਉਹਨਾਂ ਨੇ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਹੋਣਾ ਚਾਹੀਦਾ। ਇੱਧਰ ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ, ਯਾਨੀ ਕਿ ਤਾਣੀ ਫਿਰ ਉਲਝ ਗਈ ਹੈ, ਕਿਉਂਕਿ ਇੱਕ ਪਾਸੇ ਜਿਹੜੇ ਸ਼ੜਯੰਤਰ ਰਚ ਰਹੇ ਨੇ, ਜਿਹੜਾ ਡਰਾਮੇ ਕਰ ਰਿਹਾ ਹੈ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਨੇ ਬਲਵਿੰਦਰ ਸਿੰਘ ਭੁੰਦੜ ਨੂੰ ਕਿਹਾ ਹੋਣਾ ਹੈ, ਇਸ ਲਈ ਵੀਹ ਦਿਨ ਦੀ ਹੋਰ ਮੋਹਲਤ ਸਮਾਂ ਮੰਗ ਲਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ। ਇੱਧਰ ਨਜ਼ਰ ਅੰਦਾਜ਼ ਕੀਤਾ ਗਿਆ ਜੋ ਵੱਡਾ ਫਰਮਾਨ ਜਾਰੀ ਕੀਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ। ਵਾਰ-ਵਾਰ ਬੇਇੱਜ਼ਤ ਤੇ ਲੱਜਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਉਂ ਕੀਤਾ ਜਾ ਰਿਹਾ ਹੈ, ਇਹ ਤਾਂ ਬਲਵਿੰਦਰ ਸਿੰਘ ਭੂੰਦੜ ਨੂੰ ਪਤਾ ਹੋਣਾ ਚਾਹੀਦਾ ਹੈ। ਬਲਵਿੰਦਰ ਸਿੰਘ ਭੂੰਦੜ ਨੂੰ ਸਿੱਖ ਕੌਮ, ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਉਹ ਇੰਨਾ ਕੁ ਵੱਡਾ ਫੈਸਲਾ ਹੀ ਨਹੀਂ ਲੈ ਸਕੇ। ਪ੍ਰਧਾਨ ਫਿਰ ਕਾਹਦੇ ਨੇ ਸ਼੍ਰੋਮਣੀ ਅਕਾਲੀ ਦਲ ਕਾਰਜਕਾਰੀ ਕਮੇਟੀ ਦੇ? ਇਸ ਉੱਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ। ਇੱਕ ਪਾਸੇ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸੁਖਦੇਵ ਸਿੰਘ ਢੀਂਡਸਾ, ਯਾਨੀ ਕਿ ਬਾਗੀ ਧੜੇ ਵਾਲੇ ਫਿਰ ਮੁਨੱਕਰ, ਉਹਨਾਂ ਨੇ ਨਾ ਕਰਤੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਮ ਉੱਤੇ Shiromani Akali Dal ਦੇ ਪ੍ਰਧਾਨ ਦੀ ਸਹਿਮਤੀ ਨਹੀਂ ਬਣੇਗੀ, ਪ੍ਰਧਾਨ ਨਵਾਂ ਹੋਣਾ ਚਾਹੀਦਾ ਹੈ ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨਾ ਹੈ। ਧੰਨਵਾਦ।